ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਦੂਰੋਂ ਨੇੜੋਂ ਇੱਥੇ ਸਾਧ ਸੰਗਤ ਚੱਲ ਕੇ ਆਈ ਹੈ। ਦੋਸਤ ਮਿੱਤਰ ਪਟਿਆਲੇ ਤੋਂ, ਚੰਡੀਗੜ੍ਹ ਤੋਂ, ਇੱਥੇ ਦੀਆਂ ਰਾਜਨੀਤਿਕ ਪਾਰਟੀਆਂ, ਹੋਰ ਵੀ ਸਾਰੇ ਯਾਰ ਦੋਸਤ ਮੈਂ ਦੇਖ ਰਿਹਾ ਇੱਥੇ। ਮੈਡਲ ਫਿਲਮ ਦੇ ਵਿੱਚ ਉਹਨੇ ਸਟਾਰ ਕਾਸਟ ਕੀਤੀ ਆ, ਸਾਡਾ ਨੌਜਵਾਨ ਲੱਕੀ ਬਾਲੀਆ ਪਹੁੰਚਿਆ ਹੋਇਆ। ਬਹੁਤ ਸਾਰੇ ਇਹੋ ਜਿਹੇ ਨੌਜਵਾਨ ਨੇ ਜਿਨ੍ਹਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ ਤੇ ਨਾਮ ਲੈਣੇ ਦਾ ਬਹੁਤ ਟਾਈਮ ਲੱਗ ਜਾਣਾ। ਬਾਈ ਜੀ, ਮੇਨ ਗੱਲ ਇਹ ਹੈ ਕਿ ਤੁਸੀਂ ਅੱਜ ਤੱਕ ਹਰਿੰਦਰ ਸਿੱਧੂ ਉਰਫ ਪ੍ਰੋਡਿਊਸਰ ਡੀ ਐਕਸ ਐਕਸ ਨੂੰ ਫਿਲਮਾਂ ਦੇ ਜ਼ਰੀਏ ਦੇਖਿਆ, ਜਿਹੜੀਆਂ ਇਹ ਫਿਲਮਾਂ ਆਮ ਤੌਰ ਤੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਉਂਦਾ। ਬਹੁਤ ਸਾਰੇ ਲੋਕਾਂ ਨੂੰ ਨਿੱਜੀ ਜ਼ਿੰਦਗੀ ਬਾਰੇ ਇਸ ਬੰਦੇ ਦੀ ਸੋਚ ਤੋਂ ਤਖੱਲਸ ਨਹੀਂ ਹੈ ਕਿ ਇਹ ਨਿੱਜੀ ਜ਼ਿੰਦਗੀ ਦੇ ਵਿੱਚ ਕੈਸਾ ਇਨਸਾਨ ਹੈ। ਅਸੀਂ ਛੋਟੇ ਹੁੰਦੇ ਜਦੋਂ ਫਿਲਮਾਂ ਦੇਖਦੇ ਹੁੰਦੇ, ਅਮਰੀਸ਼ ਪੁਰੀ ਦੀ ਐਕਟਿੰਗ ਜਦੋਂ ਦੇਖਦੇ ਨਾ, ਅਕਸਰ ਹੀ ਉਹ ਉਹਦੇ ਵਿੱਚ ਵਿਲਨ ਬਣਿਆ ਹੁੰਦਾ, ਤੇ ਵਿਲਨ ਬਣਿਆ ਹੁੰਦਾ ਤਾਂ ਸਾਨੂੰ ਇਹ ਲੱਗਦਾ ਕਿ ਯਾਰ ਬੜਾ ਕਰੂਰ ਬੰਦਾ ਇਹ, ਪਤਾ ਨਹੀਂ ਇੰਨਾ ਮਾੜਾ ਬੰਦਾ ਕਿ ਇਹ ਹਰ ਵਕਤ ਵੀ ਇਹੋ ਜਿਹੀ ਕੰਮ ਕਰਦਾਗਾ ਕਿ ਭੱਜ ਭੱਜ ਬੋਲਦਾ, ਵੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਇਹ ਅਜਿਹਾ ਹੀ ਸ਼ਖਸ ਹੋਣਾ। ਉਹ ਸਾਡੀ ਜਿਹੜੀ ਭਾਵਨਾ ਗੀ ਉਹ ਬਣ ਜਾਂਦੀ ਹੈਗੀ ਇੱਕ ਐਕਟਰ ਨੂੰ ਲੈ ਕੇ, ਜਦ ਕਿ ਐਕਟਰ ਦਾ ਜਿਹੜਾ ਅਸਲੀ ਕਿਰਦਾਰ ਹੈ ਉਹਦੇ ਨਾਲ ਦੀ ਟੀਮ ਜਾਣਦੀ ਹੁੰਦੀ ਹੈ, ਉਹਦੇ ਪਿੰਡ ਵਾਸੀ ਜਾਣਦੇ ਹੁੰਦੇ ਨੇ ਤੇ ਉਹਦੇ ਨਾਲ ਜਿਹੜੇ ਕੰਮਕਾਰ ਕਰਦੇ ਨੇ ਉਹ ਲੋਕਾਂ ਨੂੰ ਪਤਾ ਹੁੰਦਾ ਕਿ ਇਸ ਬੰਦੇ ਦਾ ਕਿਰਦਾਰ ਕੀ ਹੈ। ਸੋ ਦੋਸਤੋ, ਮੈਂ ਬੇਨਤੀ ਕਰਦਾ ਕਿ ਉਹ ਜਿਹੜੇ ਇਹ ਕਰੈਕਟਰ ਕਰਦਾ, ਉਹ ਇਹਦੇ ਕਿਰਦਾਰ ਨੇ, ਇਹਦੇ ਰੋਲ ਹੈ ਜਿਹੜੀ ਇਹ YouTube ਤੇ ਆਪਦਾ ਬਿਜ਼ਨਸ ਕਰਦਾ, ਬਹੁਤ ਵੱਡੇ ਪੱਧਰ ਤੇ ਇਸ ਨੌਜਵਾਨ ਦਾ ਨਾਮ ਆ, ਤੁਸੀਂ ਜਾਣਦੇ ਹੋ। ਪਰ ਹੁਣ ਇਸ ਨੇ ਆਪਦੀ ਇਸ ਜੰਗ ਦੇ ਨਾਲ ਜਿਹੜੀਆਂ ਸਾਡੀਆਂ ਚੀਜ਼ਾਂ ਰਾਜਨੀਤਿਕ ਪਾਰਟੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਕਰਨੀਆਂ ਚਾਹੀਦੀਆਂ ਸੀ, ਉਹਦੇ ਵਿੱਚ ਹੁਣ ਇਸ ਤਰ੍ਹਾਂ ਦੇ ਯੂਟਿਊਬਰ ਜਿਹੜੇ ਕੁੱਦੇ ਨੇ, ਤਾਂ ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ YouTube ਜਾਂ ਫੇਸਬੁੱਕ ਮੀਡੀਆ, ਸੋਸ਼ਲ ਮੀਡੀਆ ਕਹਿ ਲਈਏ ਆਪਾਂ, ਬਹੁਤ ਵੱਡੇ ਪਲੇਟਫਾਰਮ ਨੇ ਜਿੱਥੇ ਕਿ ਤੁਸੀਂ ਜਿਹੜੀ ਸੰਗਤ ਨੂੰ ਸਿੱਧੀ ਸੇਧ ਵੀ ਦੇ ਸਕਦੇ ਹੋ, ਮਾੜੀ ਸੇਧ ਵੀ ਦੇ ਸਕਦੇ ਹੋ। ਇਹ ਤੁਹਾਡੇ ਹੱਥ ਦੇ ਵਿੱਚ ਸਾਰੀ ਗੱਲ ਹੁੰਦੀ ਹੈ ਕਿ ਕਿਸ ਤਰ੍ਹਾਂ ਦੀ ਤੁਸੀਂ ਸੇਧ ਦੇਣੀ ਹੈ। ਸੋ ਜਿਹੜਾ ਇਹ ਪ੍ਰੋਟੈਸਟ ਆ, ਅੱਜ ਇਹਦੀ ਇਨੀਸ਼ੀਅਲ ਸਟੇਜ ਸੀਗੀ, ਪਹਿਲੀ ਸਟੇਜ, ਇਹਨੂੰ ਅੱਜ ਇੱਥੋਂ ਸ਼ੁਰੂਆਤ ਕਰਕੇ ਇਹਨੂੰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਲੈ ਕੇ ਜਾਇਆ ਜਾਊਗਾ। ਸਾਡਾ ਮਕਸਦ ਮੇਨ ਇਹ ਹੈ ਕਿ ਅਸੀਂ ਇਸ ਪ੍ਰੋਟੈਸਟ ਰਾਹੀਂ ਸਾਡੀਆਂ ਭੈਣਾਂ, ਧੀਆਂ, ਜਿਹੜੀਆਂ ਮਾਵਾਂ, ਉਹਨਾਂ ਨੂੰ ਜਾਗਰੂਕ ਕਰੀਏ ਕਿ ਜਿਹੜੇ ਤੁਹਾਡੇ ਹੱਕ ਨੇ ਉਹ ਕਿਵੇਂ ਮਾਰੇ ਜਾਂਦੇ ਨੇ। ਜਿਵੇਂ ਹੁਣ ਡਾਕਟਰ ਮੌਮਿਤਾ ਜਿਹੜੀ ਰਾਧਾ ਗੋਬਿੰਦਕਰ ਕਾਲਜ ਕੋਲਕਾਤਾ ਦੇ ਵਿੱਚ ਡਾਕਟਰੇਟ ਕਰ ਰਹੀ ਸੀ, ਉੱਥੇ ਉਹਦੇ ਨਾਲ ਕੀ ਹੋਇਆ ਸਾਨੂੰ ਸਾਰਿਆਂ ਨੂੰ ਪਤਾ ਸੀ, ਸੋਸ਼ਲ ਮੀਡੀਆ ਰਾਹੀਂ ਵੀ ਦੇਖ ਚੁੱਕੇ ਆ, ਅਖਬਾਰਾਂ ਰਾਹੀਂ ਵੀ ਦੇਖ ਚੁੱਕੇ ਆ, ਤੇ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਹੋ ਰਹੀਆਂ ਨੇ ਨਿੱਤ ਦਿਨ ਜਿਹੜੀਆਂ ਸਾਡੇ ਕੋਲ ਨਹੀਂ ਪਹੁੰਚਦੀਆਂ। ਜਿਹੜੀਆਂ ਵੱਡੀਆਂ ਘਟਨਾਵਾਂ ਬਣ ਜਾਂਦੀਆਂ ਉਹ ਜੱਗ ਜ਼ਾਹਰ ਹੋ ਜਾਂਦੀਆਂ ਨੇ, ਪਰ ਲੇਕਿਨ ਬਹੁਤ ਸਾਰੀਆਂ ਐਸੀਆਂ ਛੋਟੀਆਂ ਘਟਨਾਵਾਂ ਜਿਹੜੀਆਂ ਸਾਡੇ ਹਲਕਿਆਂ ਦੇ ਵਿੱਚ ਸਾਡੇ ਸੋਸ਼ਲ ਮੀਡੀਆ ਤੇ ਨਹੀਂ ਪ੍ਰਚਲਿਤ ਹੋ ਪਾਉਂਦੀਆਂ। ਇਹੋ ਜਿਹੇ ਬਹੁਤ ਸਾਰੇ ਮੁੱਦੇ ਨੇ। ਪ੍ਰੋਡਿਊਸਰ ਨੇ ਮੈਨੂੰ ਦੱਸਿਆ ਸੀ, ਕਹਿੰਦਾ ਮੇਰੇ ਕੋਲੇ ਬਹੁਤ ਸਾਰੇ ਮੈਸੇਜ ਆਏ ਹੋਏ ਨੇ ਕੁੜੀਆਂ ਦੇ ਇਸ ਤਰ੍ਹਾਂ ਦੇ, ਜਿਹੜੇ ਆਪਣੇ ਸਿਟੀ ਸਕੈਨ ਸੈਂਟਰ ਹੁੰਦੇ ਨੇ, ਸਕੈਨ ਸੈਂਟਰ ਕਹਿ ਦਿੰਦੇ ਆ, ਜਾਂਚ ਕੇਂਦਰ ਕਹਿ ਦਿੰਦੇ ਆ, ਅਲਟਰਾਸਾਊਂਡ ਹੁੰਦੇ ਆ ਜਿੱਥੇ, ਉੱਥੇ ਇੱਕ ਮੀਮੋਗ੍ਰਾਫੀ ਹੁੰਦੀ ਆ ਜਿਹੜੀ ਛਾਤੀ ਦਾ ਮਤਲਬ ਟੈਸਟ ਲੈਂਦੀ ਆ, ਜਿਵੇਂ ਕਿਸੇ ਦੇ ਕੋਈ ਗੰਢ ਬਣ ਜੇ, ਕੋਈ ਹੋਰ ਦਿੱਕਤ ਆ ਜੇ, ਤਾਂ ਉਸ ਸਮੇਂ ਉਸ ਜਗ੍ਹਾ ਦੇ ਉੱਤੇ ਸਾਰਾ ਜਿਹੜਾ ਮੇਲ ਸਟਾਫ ਹੁੰਦਾ। ਤੁਸੀਂ ਆਪ ਹੀ ਸਹਿਜੇ ਸਮਝ ਸਕਦੇ ਹੋ ਕਿ ਸਾਰੇ ਅਸੀਂ ਧੀਆਂ ਭੈਣਾਂ ਵਾਲੇ ਆ, ਜਦੋਂ ਸਾਡੀ ਧੀ ਭੈਣ ਨੂੰ ਉਹ ਮੀਮੋਗ੍ਰਾਫੀ ਦਾ ਟੈਸਟ ਕਰਨ ਵਾਸਤੇ ਕਿਸੇ ਮਹਿਲ ਕਿਸੇ ਮੇਲ ਦੇ ਸਾਹਮਣੇ ਕੱਪੜੇ ਉਤਾਰਨੇ ਪੈਂਦੇ ਨੇ ਤਾਂ ਕੀ ਮਹਿਸੂਸ ਹੁੰਦਾ ਹੋਊਗਾ। ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੱਬੀਆਂ ਕੁਚਲੀਆਂ ਅੱਜ ਤੱਕ ਸਮਾਜ ਦੇ ਜੱਗ ਜ਼ਾਹਰ ਨਹੀਂ ਹੋਈਆਂ, ਉਹ ਅੱਜ ਹਰਿੰਦਰ ਸਿੱਧੂ ਕਰ ਰਿਹਾ। ਸੋ ਦੂਸਰੀ ਮੇਨ ਮੰਗ ਸਾਡੀ ਇਹ ਸੀ ਕਿ ਜਿਹੜਾ ਇੱਕ ਹੈਲਪਲਾਈਨ ਨੰਬਰ ਨੇ ਸਰਕਾਰ ਵੱਲੋਂ ਜਾਰੀ ਕੀਤੇ ਹੋਏ ਨੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਚਲਾਉਂਦੇ ਆ, ਚਾਹੇ ਉਹ ਸਿਵਲ ਜਿਵੇਂ ਬਾਲ ਵਿਕਾਸ ਹੁੰਦੇ ਆ ਜਿਹੜਾ ਮੰਤਰਾਲਾ ਉਹਦੇ ਦੁਆਰਾ ਚਲਾਏ ਜਾਂਦੇ ਆ, ਉੱਥੇ ਵੀ ਜਿਹੜੀ ਉਹਨਾਂ ਦੀ ਕਾਲ ਆ ਉਹ ਇੱਕ ਮੇਲ ਬੰਦੇ ਵੱਲੋਂ, ਮਰਦ ਵੱਲੋਂ ਹੀ ਸੁਣੀ ਜਾਂਦੀ ਹੈ, ਜਿੱਥੇ ਕਿ ਔਰਤ ਖੁੱਲ੍ਹ ਕੇ ਆਪਦੀ ਗੱਲ ਨਹੀਂ ਰੱਖ ਸਕਦੀ ਤੇ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹਦੇ ਕਰਕੇ ਉਹਨੂੰ ਆਪਦਾ ਫੋਨ ਕੱਟ ਕਰਕੇ ਮੁੱਦਾ ਦਬਾਉਣਾ ਪੈ ਜਾਂਦਾ। ਦੋ ਗੱਲਾਂ ਤਾਂ ਇਹ ਮੇਨ ਮੁੱਦੇ ਸੀਗੇ ਬਾਈ ਜੀ। ਇੱਕ ਜਿਹੜੀ ਕਿਸੇ ਵੀ ਪ੍ਰਾਈਵੇਟ ਜਾਂ ਸਰਕਾਰੀ ਨੌਕਰੀ ਦੇ ਉੱਤੇ ਕੋਈ ਔਰਤ ਜਾਂ ਭੈਣ ਨੌਕਰੀ ਕਰਦੀ ਹੈ, ਉਸ ਦੀ ਰਾਤ ਸਮੇਂ ਪਹਿਲੀ ਗੱਲ ਤਾਂ ਡਿਊਟੀ ਨਾ ਹੋਵੇ ਚੰਗੀ ਗੱਲ ਹੈ, ਜੇ ਨਹੀਂ ਸਰਦਾ, ਜੇ ਡਿਊਟੀ ਕਰਨੀ ਪੈ ਰਹੀ ਹੈ ਤਾਂ ਫਿਰ ਉਸ ਜਗ੍ਹਾ ਦੇ ਉੱਤੇ ਉਹਨਾਂ ਦੇ ਨਾਲ ਸਿਕਿਉਰਿਟੀ ਗਾਰਡ ਲਾਜ਼ਮੀ ਹੋਣੇ ਚਾਹੀਦੇ ਨੇ ਜਿਹੜੇ ਕਿ ਉਹਨਾਂ ਦੀ ਸੁਰੱਖਿਆ ਨੂੰ ਪੁਖਤਾ ਕਰਨ। ਇੱਕ ਤਾਂ ਇਹ ਸਾਰੀਆਂ ਗੱਲਾਂ ਨੂੰ ਤਿੰਨ ਮੰਗਾਂ ਨੇ ਸਾਡੀਆਂ ਮੇਨ ਜਿਹੜੀਆਂ ਲੈ ਕੇ ਆਪਾਂ ਚੱਲੇ ਹੋਏ ਆ। ਅਸੀਂ ਸਾਰੇ ਸਾਥੀਆਂ ਤੋਂ ਉਮੀਦ ਕਰਦੇ ਹਾਂ, ਕਿਉਂਕਿ ਹਰੇਕ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਰੁਚੀ ਰੱਖਦਾ ਹੈ, ਜਿਵੇਂ ਬਾਈ ਨੇ ਦੱਸ ਕੇ ਹਟਿਆ ਗੁਰਵਿੰਦਰ ਵਿਰਕ, ਵੀ ਹਰੇਕ ਜਿਹੜਾ ਛੇ ਸਾਲ ਤੋਂ ਲੈ ਕੇ ਦਸ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਦੀਆਂ ਮਹਿਲਾਵਾਂ, ਬਜ਼ੁਰਗ ਸਾਡੇ ਸੋਸ਼ਲ ਮੀਡੀਆ ਤੇ ਨੇ। ਪਰ ਜੇ ਤੁਸੀਂ ਚੰਗੀਆਂ ਚੀਜ਼ਾਂ ਨੂੰ ਹੁਲਾਰਾ ਦਓਗੇ ਤਾਂ ਸਾਡੇ ਜਿਹੜੇ ਸਮਾਜ ਦਾ ਵਰਤਾਰਾ ਉਹ ਚੰਗਾ ਹੋਣਾਗਾ। ਸੋ ਇਹੀ ਬੇਨਤੀਆਂ ਨੇ ਤਿੰਨ ਚਾਰ ਸਾਡੀਆਂ, ਤੇ ਇਸ ਜਿਹੜੀ ਸਾਡੀ ਪ੍ਰੋਟੈਸਟ ਨੂੰ ਆ ਤੁਸੀਂ ਹੋਰ ਸਾਥ ਦਿਓ। ਮੀਡੀਆ ਦੇ ਪੱਤਰਕਾਰ ਵੀਰ ਧਨੌਲੇ ਦੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਸਾਰਿਆਂ ਦਾ ਸਵਾਗਤ ਕਰਦੇ ਆ। ਰਾਜਨੀਤਿਕ ਪਾਰਟੀਆਂ ਦੇ ਆਗੂ ਸੁਖਦੇਵ ਬਾਈ ਜੀ ਖੜੇ ਨੇ ਕਾਂਗਰਸ ਵੱਲੋਂ, ਤੇ ਆਮ ਆਦਮੀ ਪਾਰਟੀ ਦੇ ਵੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਸਾਡਾ ਫਰਵਾਹੀ ਤੋਂ ਵੀਰ ਆਇਆ ਹੋਇਆ, ਗੁਰੀ ਫਰਵਾਹੀ ਤੋਂ ਆਇਆ ਹੋਇਆ ਸਾਡਾ ਬੂਟਾ ਵਿਦੇਸ਼ਾ ਵੀਰ ਖੜਾ, ਹੋਰ ਵੀ ਬਹੁਤ ਸਾਰੇ ਨਾਮ ਮੈਂ ਜਾਣਦਾ। ਮੁੰਦਰੀ ਐਮਸੀ ਆਇਆ ਹੋਇਆ ਸਾਡੇ ਧਨੌਲੇ ਤੋਂ, ਜੱਟ ਬੀਟ ਵਾਲੇ ਵੀਰ ਆਏ ਹੋਏ ਨੇ, ਇੱਕ ਸਾਡਾ ਲੱਕੀ ਆ ਜਿਹੜਾ ਸੀਰਾ ਵੀਰ ਸਾਡਾ ਜਿਹੜਾ ਨਸ਼ਾ ਛਡਾਉਂਦੇ ਨੇ, ਗੋਲੀਆਂ ਗੱਟੇ ਵੇਚਦੇ ਨੇ ਜਿਹੜੇ, ਉਹਨਾਂ ਨੂੰ ਫੜਦੇ ਨੇ। ਗੁਰੀ ਅਤਲਾ ਤੇ ਸਾਡਾ ਆਪਣਾ ਸੱਗੂ ਆਇਆ ਹੋਇਆ ਅਸਪਾਲਾਂ ਤੋਂ, ਕੋਟਦੁੰਨੇ ਤੋਂ, ਬਹੁਤ ਦੂਰੋਂ ਦੂਰੋਂ ਲੋਕ ਆਏ ਨੇ। ਇੱਕ ਸਾਡਾ ਵੀਰ ਮੋਗੇ ਤੋਂ ਆਇਆ ਸੀ, ਡਾਲੇ ਤੋਂ, ਉਹ ਸ਼ਹਿਰੀ ਸੁਨਾਮ ਤੋਂ ਆਇਆ, ਮੋਬਾਈਲਾਂ ਦਾ ਪ੍ਰਸਿੱਧ ਇਹ ਵਪਾਰੀ ਹੈ, ਸ਼ਹਿਰੀ ਸੁਨਾਮ ਤੋਂ, ਡਾਲੇ ਤੋਂ ਬਾਈ ਆਇਆ। ਉਹ ਕੱਲ ਹੀ ਮਤਲਬ ਉਹਦੀ ਜਿਹੜੀ ਆ ਫਲਾਈਟ ਇੱਥੇ ਉਤਰੀ ਸੀ, ਕਹਿੰਦਾ ਮੈਂ ਰਾਹ 'ਚ ਦੇਖਦਾ ਹੁੰਦਾ ਸੀ ਵੀ ਪ੍ਰੋਡਿਊਸਰ ਨੇ ਰੈਲੀ ਰੱਖੀ ਹੋਈ ਆ। ਸੋ ਅੱਜ ਬਾਈ ਜੀ ਉਹ ਪਿੰਡ ਪਹੁੰਚਿਆ ਤੇ ਹੁਣੀ ਮੇਰਾ ਖਿਆਲ ਹੈ ਵੀ ਟਾਈਮ ਦੀ ਦੇਰੀ ਕਰਕੇ ਉਹ ਇੱਥੋਂ ਜਾ ਚੁੱਕੇ ਨੇ। ਬਹੁਤ ਬਹੁਤ ਧੰਨਵਾਦ ਹੈ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸਾਰੀ ਸੰਗਤ ਦਾ ਤੇ ਤੁਹਾਡੇ ਜਿਹੜੇ ਰੱਬ ਵਰਗੇ ਦਰਸ਼ਕ ਵੀਰਾਂ ਦੇ ਦਰਸ਼ਨ ਕਰ ਰਿਹਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਪ੍ਰੋਡਿਊਸਰ ਡੀ ਐਕਸ ਐਕਸ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਜੇ ਕੋਈ ਹੋਰ ਵੀਰ ਦੋ ਮਿੰਟ ਲੈਣੇ ਚਾਹੁੰਦਾ ਤਾਂ ਉਹ। ਇਸ ਤੋਂ ਬਾਅਦ ਸਾਡੇ ਅਗਲੇ ਬੁਲਾਰੇ ਨੇ ਜਿਹੜੇ ਉਹ ਬੋਲਣਗੇ ਜੀ। ਬਹੁਤ ਬਹੁਤ ਧੰਨਵਾਦ। ਮਹਿਲਾਵਾਂ ਦੀ ਸੁਰੱਖਿਆ ਯਕੀਨੀ ਕਰੋ, ਮਹਿਲਾਵਾਂ ਦੀ ਸੁਰੱਖਿਆ ਯਕੀਨੀ ਕਰੋ, ਜਾਂਚ ਕੇਂਦਰਾਂ ਵਿੱਚ ਔਰਤ ਭਰਤੀ ਕਰੋ, ਔਰਤਾਂ ਦੀ ਸੁਰੱਖਿਆ ਯਕੀਨੀ ਕਰੋ, ਜਬਰ ਜਨਾਹ ਦੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ, ਬਲਾਤਕਾਰ ਦੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ। ਬਹੁਤ ਬਹੁਤ ਧੰਨਵਾਦ ਬਾਈ ਜੀ। ਹੁਣ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ ਉਹ ਹਰਿੰਦਰ ਪ੍ਰੋਡਿਊਸਰ ਡੀ ਐਕਸ ਐਕਸ ਆਪਣੇ ਫੇਸਬੁੱਕ ਪੇਜ ਤੇ ਜਾਂ ਜਿਹੜੇ ਇਹਦੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹਨਾਂ ਤੇ ਦੱਸੂਗਾ। ਫੇਰ ਸਾਰੇ ਸੰਗਤ ਨੂੰ ਫੇਰ ਕਿਸੇ ਪਲੇਟਫਾਰਮ ਤੇ ਮਿਲਾਂਗੇ। ਬੜੀ ਸ਼ੁਕਰੀਆ, ਮਿਹਰਬਾਨੀ। ਫਤਿਹ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।